ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ Dhaliwal boutique bhaini Bhaini Jasser ਤੋਂ। ਅੱਜ ਤੁਹਾਡੇ ਵਾਸਤੇ ਲਿਆਂਦੇ ਕਾਟਨ ਦੇ ਸੂਟ। ਇਹ ਸੂਟ ਨੇ ਜਿਹੜੇ ਇਹ ਬਹੁਤ ਵਧੀਆ ਸੂਟ ਨੇ। ਇਹ ਆਪਣੇ ਨਾ ਆਫਰ ਪ੍ਰਾਈਸ ਲੱਗਿਆ ਹੋਇਆ ਤੇ ਇਹ ਵਾਲੇ ਸੂਟ ਆ ਜਿਹੜੇ ਬਹੁਤ ਹੀ ਘੱਟ ਰੇਂਜ 'ਚ ਜਾਣਗੇ। ਇਹ ਸੂਟਾਂ ਦੇ ਵਿੱਚ ਸਿਰਫ ਤੁਹਾਨੂੰ ਦੋ ਦੋ ਕਲਰ ਹੀ ਮਿਲਣਗੇ। ਜੇ ਕਿਸੇ ਵੀ ਭੈਣ ਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਸਕਰੀਨਸ਼ਾਟ ਲੈ ਕੇ ਉੱਪਰ ਦਿੱਤੇ ਨੰਬਰ ਦੇ ਉੱਪਰ WhatsApp ਦੇ ਉੱਪਰ ਮੈਸੇਜ ਕਰ ਸਕਦੇ ਹੋ। ਜੋ ਵੀ ਭੈਣ ਭਰਾ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। ਅੱਜ ਵਾਲੇ ਸੂਟ ਨੇ ਜਿਹੜੇ ਇਹ ਸਿਰਫ ਦੋ ਦੋ ਕਲਰ ਹੋਣਗੇ, ਇੱਕ ਡਿਜ਼ਾਈਨ ਦੇ ਵਿੱਚ ਸਿਰਫ ਦੋ ਦੋ ਕਲਰ ਹੋਣਗੇ। ਜੇ ਕਿਸੇ ਨੂੰ ਵੀ ਕੋਈ ਪਸੰਦ ਹੋਵੇ ਤਾਂ ਸਕਰੀਨਸ਼ਾਟ ਲੈ ਕੇ ਜਲਦੀ ਤੋਂ ਜਲਦੀ ਮੈਸੇਜ ਕਰ ਸਕਦੇ ਹੋ। ਇਹ ਵਾਲਾ ਸੂਟ ਆ ਜਿਹੜਾ ਇਹ ਤੁਹਾਨੂੰ ਵੀਡੀਓ ਦੇ ਵਿੱਚ ਸੇਮ ਕਲਰ ਆ ਰਿਹਾ, ਇੱਦਾਂ ਸਾਈਡ ਦੇ ਉੱਪਰ ਵਰਕ ਹੋਇਆ ਹੋਇਆ। ਇਹ ਵਾਲਾ ਕੱਪ ਜਿਹੜਾ ਸਟੱਫ ਹੈਗਾ ਇਹ ਸੂਟ ਦਾ, ਉਹ ਹੈਗਾ ਗਾ ਖਾਦੀ ਕਾਟਨ। ਖਾਦੀ ਕਾਟਨ ਦੇ ਉੱਪਰ ਇਹ ਬਣਿਆ ਹੋਇਆ ਸੂਟ ਆ। ਇਹ ਜਿਹੜਾ ਉੱਪਰ ਆ ਉਹ ਗਲਾ ਬਣਿਆ ਹੋਇਆ, ਜਿਹੜਾ ਇਹ ਵਾਲਾ ਇਹ ਸਾਈਡ ਤੇ ਘੇਰਾ ਬਣਿਆ ਹੋਇਆ। ਇਹਦੇ ਘੇਰੇ ਦਾ ਕੋਈ ਇਸ਼ੂ ਨਹੀਂ, ਜਿੰਨਾ ਵੀ ਤੁਸੀਂ ਰੱਖਣਾ ਉਨਾ ਬਣ ਜਾਊਗਾ। ਇਹ ਸਾਈਡ ਤੋਂ ਆ ਜਿਹੜਾ ਇਹ ਉਨਾ ਰਹਿ ਜਾਊਗਾ ਘੇਰਾ, ਜਿੰਨਾ ਵੀ ਤੁਸੀਂ ਰੱਖਣਾ ਗਾ। ਇਹ ਵਾਲਾ ਉੱਪਰ ਆ ਜਿਹੜਾ ਇਹਦਾ ਗਲਾ ਬਣਿਆ ਹੋਇਆ, ਜਿਹੜਾ ਇਹਦਾ ਸਟੱਫ ਆ ਉਹ ਖਾਦੀ ਕਾਟਨ ਤੇ ਆ। ਜਿਹੜਾ ਇਹਦਾ ਦੁਪੱਟਾ ਗਾ ਉਹ ਵਾਲਾ ਹੈਗਾ ਕੋਟੇ ਦਾ ਦੁਪੱਟਾ ਆ ਜਾਂਦਾ ਇਹਨਾਂ ਦਾ। ਜਿਹੜਾ ਇਹਦਾ ਦੁਪੱਟਾ ਗਾ ਉਹ ਕੋਟੇ ਦਾ ਆ ਜਾਂਦਾ ਗਾ। ਜਿਹੜਾ ਵਿਚਕਾਰ ਆ ਉੱਦਾਂ ਹੀ ਪ੍ਰਿੰਟ ਬਣਿਆ ਹੋਇਆ ਜਿੱਦਾਂ ਸ਼ਰਟ ਦੇ ਵਿੱਚ ਪ੍ਰਿੰਟ ਬਣਿਆ ਹੋਇਆ। ਸਾਈਡਾਂ ਦੇ ਉੱਪਰ ਫੁੱਲ ਬਣੇ ਹੋਏ ਆ, ਵਰਕ ਹੋਇਆ ਹੋਇਆ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਹੋਇਆ, ਲੇਸਿਸ ਨਾਲ ਦੁਪੱਟਾ ਗਾ ਜਿਹੜਾ ਉਹ ਰੈਡੀ ਕੀਤਾ ਹੋਇਆ ਗਾ। ਜਿਹੜਾ ਇਹਦਾ ਕਲਰ ਆ ਉਹ ਵੀਡੀਓ ਦੇ ਵਿੱਚ ਸੇਮ ਆ ਰਿਹਾ ਜੀ। ਇਹਦੇ ਵਿੱਚ ਆਪਾਂ ਨੂੰ ਸਿਰਫ ਦੋ ਹੀ ਕਲਰ ਮਿਲਣਗੇ। ਜਿਹੜਾ ਇਹਦਾ ਪ੍ਰਾਈਸ ਆ ਉਹ ਸਿਰਫ ਪੰਦਰਾਂ ਸੌ ਰੁਪਏ ਰਹੇਗਾ। ਜਿਹੜਾ ਇਹਦਾ ਪ੍ਰਾਈਸ ਆ ਉਹ ਸਿਰਫ ਪੰਦਰਾਂ ਸੌ ਰੁਪਏ ਰਹੇਗਾ। ਜਿਹੜਾ ਇਹਦੇ ਵਿੱਚ ਨੈਕਸਟ ਕਲਰ ਆ ਉਹ ਇਹ ਵਾਲਾ ਗਾ, ਸਕਾਈ ਜਿਹਾ ਕਲਰ ਆ ਜਾਂਦਾ, ਬਹੁਤ ਸੋਹਣਾ ਕਲਰ ਆ। ਇਹ ਵਾਲਾ ਸੂਟ ਆ ਜਿਹੜਾ ਇਹਦੇ ਵਿੱਚ ਨੈਕਸਟ ਕਲਰ ਆ, ਜਿਹੜਾ ਆਪਾਂ ਫਸਟ ਤੇ ਦਿਖਾਇਆ ਸੀ ਉਹਦੇ ਵਿੱਚ ਇਹ ਨੈਕਸਟ ਕਲਰ ਆ। ਇਹ ਆਪਣੇ ਕੋਲੇ ਸਿਰਫ ਦੋ ਹੀ ਸੂਟ ਆ ਜੀ। ਇਹ ਸਿਰਫ ਦੋ ਦੋ ਸੂਟਾਂ ਦੇ ਕਲਰ ਆਪਣੇ ਕੋਲੇ ਅਵੇਲੇਬਲ ਨੇ ਸਾਰੇ ਡਿਜ਼ਾਈਨਾਂ ਦੇ ਵਿੱਚ। ਇਹ ਵਾਲਾ ਜਿਹੜਾ ਇਹ ਨੈਕਸਟ ਕਲਰ ਆ ਜਾਂਦਾ, ਉੱਪਰ ਗਲਿਆ ਗਲਾ ਬਣਿਆ ਹੋਇਆ ਆ, ਨੀਚੇ ਆ ਜਿਹੜਾ ਉਹ ਇਹਦਾ ਘੇਰਾ ਬਣਿਆ ਹੋਇਆ। ਇਹਦੀ ਬਾਜੂ ਵਰਕ ਨਹੀਂ ਹੈਗੀ ਜੀ, ਇਹਦਾ ਦੁਪੱਟਾ ਵਰਕ ਹੈਗਾ। ਜਿਹੜਾ ਇਹਦਾ ਦੁਪੱਟਾ ਗਾ ਉਹ ਸੇਮ ਵਰਕ ਕੀਤਾ ਹੋਇਆ ਗਾ, ਸੈਂਟਰ ਦੇ ਵਿੱਚ ਸ਼ਰਟ ਨਾਲ ਦਾ ਪ੍ਰਿੰਟ ਬਣਿਆ ਹੋਇਆ।
ਸਾਈਡਾਂ ਦੇ ਵਿੱਚ ਵਿੱਚ ਜਿਹੜੇ ਉਹ ਵਰਕ ਕੀਤਾ ਹੋਇਆ ਗਾ ਸਾਰਾ। ਜਿਹੜਾ ਸੈਂਟਰ ਦੇ ਵਿੱਚ ਹੈਗਾ, ਉਹ ਹੈਗਾ ਗਾ ਸੇਮ ਪ੍ਰਿੰਟ ਹੈਗਾ, ਸ਼ਰਟ ਦੇ ਨਾਲ ਦਾ ਪ੍ਰਿੰਟ ਬਣਿਆ ਹੋਇਆ। ਵਾਈਟ ਕਲਰ ਦੀ ਲੇਸਸ ਸੈਂਟਰ ਦੇ ਵਿੱਚ ਦਿੱਤੀ ਹੋਈ ਆ। ਸੇਮ ਸਟੱਫ ਨਾਲ ਦੀ ਲੇਸਸ ਆ ਜਿਹੜੀ ਉਹ ਦੇ ਨਾਲ ਫਿਨਿਸ਼ਿੰਗ ਕੀਤੀ ਹੋਈ ਆ ਦੁਪੱਟੇ ਨੂੰ। ਜਿਹੜਾ ਇਹਦਾ ਪ੍ਰਾਈਸ ਆ, ਉਹ ਪੰਦਰਾਂ ਸੌ ਰੁਪਏ ਰਹੇਗਾ। ਇਹ ਵਾਲਾ ਕਲਰ ਆ ਜਿਹੜਾ ਉਹ ਸੇਮ ਆ ਰਿਹਾ ਤੁਹਾਨੂੰ ਵੀਡੀਓ ਦੇ ਵਿੱਚ। ਨੈਕਸਟ ਸੂਟ ਆ ਜਿਹੜਾ, ਇਹ ਆਪਣਾ ਹੈਗਾ ਕਾਟਨ ਦਾ ਸੂਟ ਹੈਗਾ, ਸਾਰਾ ਪ੍ਰਿੰਟ ਕੀਤਾ ਹੋਇਆ। ਫਰੰਟ ਬੈਕ ਸੇਮ ਆਏਗੀ ਇਹਦੀ। ਆ ਦੇਖੋ, ਇਹ ਵਾਲਾ ਸੂਟ ਆ ਜਿਹੜਾ, ਇਹ ਪ੍ਰਿੰਟ ਨਹੀਂ ਹੈਗਾ ਕੱਲਾ, ਇਹਦੇ ਵਿੱਚ ਨਾ ਵਿਦ ਆਰੀ ਵਰਕ ਹੋਇਆ ਹੋਇਆ। ਇੱਦਾਂ ਆਰੀ ਵਰਕ ਹੋਇਆ ਹੋਇਆ ਸਾਰਾ। ਮੈਂ ਤੁਹਾਨੂੰ ਨੇੜੇ ਤੋਂ ਦਿਖਾ ਰਿਹਾ। ਇੱਦਾਂ ਆਰੀ ਵਰਕ ਹੋਇਆ ਹੋਇਆ, ਵਿਦ ਪ੍ਰਿੰਟ ਹੈਗਾ, ਨਾਲ ਆਰੀ ਵਰਕ ਹੋਇਆ ਹੋਇਆ। ਫਰੰਟ ਬੈਕ ਸੇਮ ਨੇ। ਜਿਹੜੀ ਇਹਦੀ ਬਾਟਮ ਆ, ਉਹ ਮੈਚਿੰਗ ਸੂਟ ਇਹ ਆ ਜਿਹੜਾ, ਉਹ ਮੈਚਿੰਗ ਸੂਟ ਹੈਗਾ। ਇਹ ਵਾਲੀ ਇਹਦੇ ਨਾਲ ਬਾਟਮ ਆਗੀ। ਇਹ ਵਾਲੇ ਕਲਰ ਦੀ ਇਹਦੇ ਨਾਲ ਬਾਟਮ ਲੱਗੀ ਹੋਈ ਆ। ਮਸਲੀਨ ਦਾ ਇਹਦੇ ਨਾਲ ਪ੍ਰਿੰਟਡ ਦੁਪੱਟਾ ਗਾ। ਇਹ ਵਾਲਾ ਜਿਹੜਾ ਇਹ ਮਸਲੀਨ ਦਾ ਇਹਦੇ ਨਾਲ ਪ੍ਰਿੰਟਡ ਦੁਪੱਟਾ ਲੱਗਿਆ ਹੋਇਆ ਗਾ। ਜਿਹੜਾ ਇਹਦਾ ਪ੍ਰਾਈਸ ਆ, ਉਹ ਸਿਰਫ ਪੰਦਰਾਂ ਸੌ ਰੁਪਏ ਰਹੇਗਾ। ਸ਼ਿਪਿੰਗ ਆ ਜਿਹੜੀ ਇਹ ਸਾਰੇ ਸੂਟਾਂ ਦੀ ਫ੍ਰੀ ਰਹੇਗੀ। ਨੈਕਸਟ ਕਲਰ ਆ ਜਿਹੜਾ, ਉਹ ਇਹਦੇ ਵਿੱਚ ਪਰਪਲ ਜਿਹਾ ਸ਼ੇਡ ਆ ਜਾਂਦਾ ਗਾ। ਨੈਕਸਟ ਸੂਟ ਆ ਜਿਹੜਾ, ਇਹਦੇ ਵਿੱਚ ਇਹ ਵਾਲਾ ਜਿਹੜਾ ਕਲਰ ਹੈਗਾ, ਉੱਦਾਂ ਹੀ ਪ੍ਰਿੰਟ ਬਣਿਆ ਹੋਇਆ, ਵਿਦ ਆਰੀ ਵਰਕ ਹੋਇਆ ਹੋਇਆ। ਕਾਟਨ ਦਾ ਇਹ ਸੂਟ ਆ। ਫਰੰਟ ਬੈਕ ਸੇਮ ਆ। ਇਹ ਵਾਲੀ ਇਹਦੇ ਨਾਲ ਬਾਟਮ ਆ। ਇਹ ਵਾਲੇ ਕਲਰ ਦੀ ਇਹਦੇ ਨਾਲ ਬਾਟਮ ਲੱਗੀ ਹੋਈ ਆ। ਆਹ ਵਾਲਾ ਇਹਦੇ ਨਾਲ ਦੁਪੱਟਾ ਲੱਗਿਆ ਹੋਇਆ, ਪ੍ਰਿੰਟਡ ਮਸਲੀਨ ਦਾ ਦੁਪੱਟਾ ਰਹੇਗਾ। ਮਸਲੀਨ ਦਾ ਪ੍ਰਿੰਟਡ ਦੁਪੱਟਾ ਇਹਦੇ ਨਾਲ, ਇੱਦਾਂ ਪ੍ਰਿੰਟ ਦੁਪੱਟਾ ਬਣਿਆ ਹੋਇਆ ਸੇਮ ਜੀ। ਇਹਦਾ ਜਿਹੜਾ ਪ੍ਰਾਈਸ ਆ, ਉਹ ਪੰਦਰਾਂ ਸੌ ਰੁਪਏ ਰਹੇਗਾ। ਸ਼ਿਪਿੰਗ ਆ ਜਿਹੜੀ ਉਹ ਫ੍ਰੀ ਰਹੇਗੀ। ਜੇ ਕਿਸੇ ਨੂੰ ਵੀ ਕੋਈ ਵੀ ਕਲਰ ਜਾਂ ਕੋਈ ਪ੍ਰਿੰਟ ਪਸੰਦ ਹੈਗਾ, ਤਾਂ ਉਹ ਸਕਰੀਨਸ਼ਾਟ ਲੈ ਕੇ ਉੱਪਰ ਦਿੱਤੇ ਨੰਬਰ 'ਤੇ ਮੈਸੇਜ ਕਰ ਸਕਦੇ ਹੋ। ਨੈਕਸਟ ਸੂਟ ਆ ਜਿਹੜਾ, ਉਹ ਗਾਜਰੀ ਸ਼ੇਡ ਦਾ ਆ ਜਾਂਦਾ।
ਇਹ ਵਾਲਾ ਸੂਟ ਆ ਜਿਹੜਾ, ਇਹ ਗਾਜਰੀ ਜਿਹੇ ਸ਼ੇਡ ਦਾ ਸੂਟ ਹੈਗਾ। ਜਿਹੜਾ ਸਾਈਡ ਤੇ ਬਣਿਆ ਹੋਇਆ ਇਹ ਵਾਲਾ ਜਿਹੜਾ ਉਹ ਪ੍ਰਿੰਟ ਹੈਗਾ, ਇਹ ਵਾਲਾ ਜਿਹੜਾ ਪ੍ਰਿੰਟ ਹੈਗਾ, ਇਹ ਵਾਲੀ ਬਾਜੂ ਆ, ਇਹ ਵਾਲੀ ਬਾਜੂ ਵਰਕ ਪ੍ਰਿੰਟ ਹੈਗੀ। ਇਹ ਵਾਲਾ ਸਾਰਾ ਜਿਹੜਾ ਇਹ ਵਰਕ ਦਿਸ ਰਿਹਾ ਤੁਹਾਨੂੰ ਨੇੜੇ ਤੋਂ, ਇਹ ਵਾਲਾ ਜਿਹੜਾ ਇਹਦਾ ਵਰਕ ਆ, ਜਿਹੜਾ ਇਹ ਵਾਲਾ ਘੇਰੇ ਤੇ ਆ ਉਹ ਵੀ ਵਰਕ ਆ। ਬਾਜੂ ਤੇ ਆ ਜਿਹੜਾ ਉਹ ਕੱਲਾ ਪ੍ਰਿੰਟ ਆ ਜੀ, ਘੇਰੇ ਤੇ ਵਰਕ ਆ, ਉੱਪਰ ਫਰੰਟ ਦੇ ਉੱਪਰ ਵਰਕ ਦਿੱਤਾ ਹੋਇਆ, ਪੈਚ ਵਰਕ ਲਗਾ ਕੇ ਆਪਣਾ ਇਹ ਵਰਕ ਆ ਜਿਹੜਾ ਉਹ ਕੀਤਾ ਹੋਇਆ। ਇਹ ਵਾਲਾ ਫਰੋਜੀ ਕਲਰ ਦਾ ਪੈਚ ਲਗਾ ਕੇ ਆਪਾਂ ਨੇ ਵਰਕ ਕੀਤਾ ਗਾ। ਗਾਜਰੀ ਸ਼ੇਡ ਦਾ ਸੂਟ ਆ ਇਹ, ਮੈਚਿੰਗ ਇਹਦੇ ਨਾਲ ਬਾਟਮ ਆ, ਪਲੇਨ ਬਾਟਮ ਲੱਗੀ ਹੋਈ ਆ ਇਹਦੇ ਨਾਲ, ਸੇਮ ਕਲਰ ਦੀ ਬਾਟਮ ਲਗਾਈ ਹੋਈ ਆ ਪਲੇਨ ਕਲਰ ਦੀ। ਸ਼ਰਟ ਦੇ ਵਿੱਚ ਥੋੜਾ ਪ੍ਰਿੰਟ ਵੀ ਆਏਗਾ ਤੇ ਵਰਕ ਵੀ ਆਏਗਾ। ਇਹ ਵਾਲੀ ਇਹਦੇ ਨਾਲ ਬਾਟਮ ਆ, ਪਿਓਰ ਸ਼ਿਫੋਨ ਦਾ ਇਹਦੇ ਨਾਲ ਪ੍ਰਿੰਟਡ ਦੁਪੱਟਾ ਗਾ, ਪਿਓਰ ਸ਼ਿਫੋਨ ਦਾ ਇਹਦੇ ਨਾਲ ਪ੍ਰਿੰਟਡ ਦੁਪੱਟਾ ਗਾ। ਇਹ ਵਾਲਾ ਇਹਦੇ ਨਾਲ ਆ ਜਿਹੜਾ ਪਿਓਰ ਸ਼ਿਫੋਨ ਦਾ ਪ੍ਰਿੰਟਡ ਦੁਪੱਟਾ ਗਾ। ਜਿਹੜਾ ਇਹਦਾ ਪ੍ਰਾਈਸ ਆ ਉਹ ਸਿਰਫ ਪੰਦਰਾਂ ਸੌ ਰੁਪਏ ਰਹੇਗਾ, ਸ਼ਿਪਿੰਗ ਸਾਰੇ ਸੂਟਾਂ ਦੀ ਫ੍ਰੀ ਰਹੇਗੀ। ਇਹ ਵਾਲਾ ਜਿਹੜਾ ਪ੍ਰਿੰਟ ਦੁਪੱਟੇ ਦੇ ਉੱਪਰ ਆ, ਇਹੀ ਸੇਮ ਪ੍ਰਿੰਟ ਇਹਦੀ ਬਾਜੂ ਤੇ ਆਊ, ਸੇਮ ਸ਼ਰਟ ਦੀ ਬੈਕ ਤੇ ਆਊਗਾ। ਜਿਹੜਾ ਪ੍ਰਾਈਸ ਆ ਉਹ ਪੰਦਰਾਂ ਸੌ ਰੁਪਏ ਰਹੇਗਾ, ਸ਼ਿਪਿੰਗ ਆ ਜਿਹੜੀ ਉਹ ਫ੍ਰੀ ਰਹੇਗੀ। ਨੈਕਸਟ ਕਲ ਇਹਦੇ ਵਿੱਚ ਜਿਹੜਾ ਨੈਕਸਟ ਕਲਰ ਆ ਉਹ ਮਾਊਸ ਕਲਰ ਦਾ, ਨੈਕਸਟ ਸੂਟ ਆ ਜਿਹੜਾ ਉਹ ਮਾਊਸ ਕਲਰ ਦਾ ਗਾ। ਇਹ ਵਾਲਾ ਸੂਟ ਆ ਜਿਹੜਾ ਇਹ ਮਾਊਸ ਕਲਰ ਦਾ ਸੂਟ ਆ। ਇਹ ਗਾਜਰੀ ਸ਼ੇਡ ਵਾਲੇ ਸੂਟ ਦੇ ਵਿੱਚ ਹੀ ਨੈਕਸਟ ਕਲਰ ਆ ਜੀ। ਸੇਮ ਉਦਾਂ ਹੀ ਜਿਹੜਾ ਉਹ ਵਾਲਾ ਇਹਦਾ ਬਾਜੂ ਪ੍ਰਿੰਟ ਹੈਗਾ, ਬਾਜੂ ਦੇ ਉੱਪਰ ਸਿਰਫ ਪ੍ਰਿੰਟ ਰਹੇਗਾ। ਜਿਹੜਾ ਗਾਜਰੀ ਕਲਰ ਦੇ ਵਿੱਚ ਫਰੋਜੀ ਕਲਰ ਦਾ ਪੈਚ ਲਗਾ ਕੇ ਵਰਕ ਕੀਤਾ ਹੋਇਆ ਸੀ, ਇਹਦੇ ਵਿੱਚ ਆਪਾਂ ਨੇ ਆਹ ਗਾਜਰੀ ਜਿਹੇ ਸ਼ੇਡ ਦਾ ਪੈਚ ਲਗਾ ਕੇ ਇਦਾਂ ਵਰਕ ਕੀਤਾ ਹੋਇਆ, ਬਾਕੀ ਥ੍ਰੈਡ ਵਰਕ ਹੋਇਆ ਹੋਇਆਗਾ, ਘੇਰੇ ਦੇ ਉੱਪਰ ਵਰਕ ਹੋਇਆ ਹੋਇਆਗਾ। ਜੋ ਬਾਜੂ ਦੇ ਉੱਪਰ ਪ੍ਰਿੰਟ ਆ ਉਹ ਸੇਮ ਬੈਕ ਤੇ ਪ੍ਰਿੰਟ ਹੈਗਾ। ਜਿਹੜਾ ਇਹਨਾਂ ਨਾਲ ਦੁਪੱਟਾ ਗਾ ਉਹ ਪਿਓਰ ਸ਼ਿਫੋਨ ਦਾ ਦੁਪੱਟਾ ਲੱਗਿਆ ਹੋਇਆ ਗਾ। ਜੋ ਦੁਪੱਟੇ ਦੇ ਉੱਪਰ ਪ੍ਰਿੰਟ ਆ ਉਹ ਸੇਮ ਹੀ ਬੈਕ ਤੇ ਪ੍ਰਿੰਟ ਆਏਗਾ, ਸੇਮ ਹੀ ਬਾਜੂ ਤੇ ਪ੍ਰਿੰਟ ਆਏਗਾ। ਇਹ ਵਾਲਾ ਜਿਹੜਾ ਪਿਓਰ ਸ਼ਿਫੋਨ ਦਾ ਦੁਪੱਟਾ ਗਾ ਇਹਦੇ ਨਾਲ, ਇਹ ਵਾਲਾ ਜਿਹੜਾ ਇਹਦੇ ਨਾਲ ਪਿਓਰ ਸ਼ਿਫੋਨ ਦਾ ਦੁਪੱਟਾ, ਇਹ ਵਾਲਾ ਜਿਹੜਾ ਇਹਦੇ ਨਾਲ ਪਿਓਰ ਸ਼ਿਫੋਨ ਦਾ ਦੁਪੱਟਾ ਗਾ। ਜਿਹੜਾ ਇਹਦਾ ਪ੍ਰਾਈਸ ਆ ਉਹ ਪੰਦਰਾਂ ਸੌ ਰੁਪਏ ਰਹੇਗਾ, ਸ਼ਿਪਿੰਗ ਆ ਜਿਹੜੀ ਉਹ ਫ੍ਰੀ ਰਹੇਗੀ। ਜੋ ਵੀ ਭੈਣ ਭਰਾ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤਾਂ ਕਿ ਜੋ ਨਵੀਆਂ ਨਵੀਆਂ ਵੀਡੀਓਜ਼ ਆਉਂਦੀਆਂ ਨੇ ਉਹ ਤੁਹਾਡੇ ਕੋਲ ਪਹਿਲਾਂ ਪਹੁੰਚ ਸਕਣ। ਤੇ ਜੋ ਵੀ ਤੁਹਾਨੂੰ ਸੂਟ ਕੋਈ ਪਸੰਦ ਆ ਉਹ ਸਕਰੀਨਸ਼ਾਟ ਲੈ ਕੇ ਸਾਡੇ ਉੱਪਰ ਦਿੱਤੇ ਨੰਬਰ ਦੇ ਉੱਪਰ WhatsApp message ਕਰ ਸਕਦੇ ਹੋ ਤੁਸੀਂ। ਸ਼ਿਪਿੰਗ ਆ ਜਿਹੜੀ ਇਹ ਸਾਰੇ ਸੂਟਾਂ ਦੀ ਫ੍ਰੀ ਰਹੇਗੀ ਜੀ। ਧੰਨਵਾਦ।